ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੀ ਵੀ ਅੱਧੀ ਰਾਤ ਨੂੰ ਅਚਾਨਕ ਅੱਖ ਖੁੱਲ੍ਹ ਜਾਂਦੀ ਹੈ, ਤੁਸੀਂ ਇਹ ਇੱਕ ਕੰਮ ਕਰ ਲੈਣਾ ਹੈ, ਫਿਰ ਵੇਖਿਓ ਤੁਹਾਡੇ ਘਰ ਵਿੱਚ ਕਿਵੇਂ ਬਰਕਤ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਵੈਸੇ ਤਾਂ ਸਾਨੂੰ ਹਰ ਰੋਜ਼ ਹੀ ਪਾਠ ਕਰਨਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੱਤ ਬਾਣੀਆਂ ਦਾ ਨਿੱਤ ਦਾ ਨੇਮ ਦਿੱਤਾ ਹੈ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਦੀ ਬਾਣੀ ਰਹਿਰਾਸ ਤੇ ਸੱਤਵੀਂ ਬਾਣੀ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ। ਇਹ ਸੱਤ ਬਾਣੀਆਂ ਦਾ ਨੇਮ ਹਰ ਇੱਕ ਗੁਰਸਿੱਖ ਦੇ ਲਈ ਹੈ। ਪਰ ਕਈ ਭੈਣ ਭਰਾ ਆਖ ਦਿੰਦੇ ਹਨ ਉਹਨਾਂ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਸੱਤ ਬਾਣੀਆਂ ਦਾ ਨਿਤਨੇਮ ਨਹੀਂ ਕੀਤਾ ਜਾਂਦਾ। ਮਹਾਂਪੁਰਖ ਜੀ ਕਹਿੰਦੇ ਹਨ ਉਹ ਸ਼ੁਰੂਆਤ ਤਿੰਨ ਬਾਣੀਆਂ ਤੋਂ ਕਰ ਲਓ, ਜਿਵੇਂ ਅੰਮ੍ਰਿਤ ਵੇਲੇ ਉੱਠ ਕੇ japji sahib ਦੀ ਬਾਣੀ ਦਾ ਪਾਠ ਕਰ ਲਿਆ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਲਿਆ ਤੇ ਸੌਣ ਵੇਲੇ 5 ਮਿੰਟ ਫਿਰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ ਜਾਂ ਫਿਰ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰ ਲਓ। ਭਾਵ ਕਿ ਰਾਤ ਨੂੰ ਸੌਣ ਲੱਗਿਆ ਵੀ ਵਾਹਿਗੁਰੂ ਜੀ ਨੂੰ ਯਾਦ ਕਰਕੇ ਵਾਹਿਗੁਰੂ ਜੀ ਦਾ ਨਾਮ ਜਪ ਕੇ ਹੀ ਸੌਣਾ ਹੈ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਹੈ, ਰਾਤ ਨੂੰ ਵੀ ਨੀਂਦ ਸੋਹਣੀ ਆਵੇਗੀ। ਰਾਤ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਭੈ ਤੁਹਾਨੂੰ ਨਹੀਂ ਲੱਗੇਗਾ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਵੇਗੀ ਤੇ ਸਾਡੇ ਨਿੱਤ ਦਾ ਨੇਮ ਵੀ ਫਿਰ ਪੱਕਾ ਹੋਣਾ ਸ਼ੁਰੂ ਹੋ ਜਾਵੇਗਾ। ਇਹ ਤਿੰਨ ਬਾਣੀਆਂ ਦੇ ਨਾਲ ਸਾਡੇ ਉੱਤੇ ਇੰਨੀ ਕਿਰਪਾ ਹੋਵੇਗੀ। ਜਿਹੜੇ ਆਖਦੇ ਹਨ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਪਾਠ ਕੀਤਾ ਨਹੀਂ ਜਾਂਦਾ, ਗੁਰੂ ਸਾਹਿਬ ਜੀ ਸਾਡੇ ਤੇ ਕਿਰਪਾ ਕਰ ਦੇਣਗੇ, ਅੰਮ੍ਰਿਤ ਵੇਲੇ ਵੀ ਉੱਠ ਪਾਓਗੇ। ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦਾ ਨੇਮ ਵੀ ਗੁਰੂ ਸਾਹਿਬ ਜੀ ਆਪੇ ਕਰਵਾ ਲੈਣਗੇ। ਸੋ ਇਹ ਆਪਾਂ ਸ਼ੁਰੂਆਤ ਕਰੀਏ, ਕਿਰਪਾ ਮਾਲਕ ਨੇ ਕਰਨੀ ਹੈ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਦੇ ਹਾਂ ਜਿਨ੍ਹਾਂ ਤੋਂ ਪਾਠ ਨਹੀਂ ਕੀਤਾ ਜਾਂਦਾ। ਮਹਾਂਪੁਰਖ ਜੀ ਆਖਦੇ ਹਨ ਜੇਕਰ ਉਹ ਦੋ ਸ਼ਬਦ ਦੇ ਜਾਪ ਕਰਨੇ ਹੀ ਸ਼ੁਰੂ ਕਰ ਦੇਣ, ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੋ ਜਾਵੇਗੀ। ਇਹ ਦੋ ਸ਼ਬਦ ਐਸੇ ਹਨ ਜੋ ਮਨੁੱਖ ਹਰ ਇੱਕ ਹੀ ਕਰ ਸਕਦਾ ਹੈ ਤੇ ਸਮਝੋ ਫਿਰ ਉਹਦੇ ਹਰ ਤਰਫ ਤੋਂ ਭਾਗ ਖੁੱਲ੍ਹ ਜਾਣਗੇ। ਜਿਹੜੇ ਪਾਠ ਨਹੀਂ ਕਰ ਪਾਉਂਦੇ ਉਹ ਵੀ ਇਹ ਦੋ ਸ਼ਬਦ ਦੇ ਜਾਪ ਕਰਨੇ ਸ਼ੁਰੂ ਕਰ ਦਿਓ। ਜਿਹੜੇ ਹਰ ਰੋਜ਼ ਪਾਠ ਕਰਦੇ ਹਨ, ਨਿੱਤ ਦੇ ਨੇਮੀ ਹਨ, ਉਹ ਵੀ ਇਹ ਦੋ ਸ਼ਬਦ ਦਾ ਜਾਪ ਕਰਕੇ ਆਪਣੇ ਗੁਰੂ ਸਾਹਿਬ ਜੀ ਦੀ ਹੋਰ ਜ਼ਿਆਦਾ ਕਿਰਪਾ ਨੂੰ ਹਾਸਲ ਕਰ ਸਕਦੇ ਹੋ। ਮਹਾਂਪੁਰਖ ਜੀ ਆਖਦੇ ਹਨ ਜੇਕਰ ਤੁਹਾਨੂੰ ਰਾਤ 12 ਵਜੇ ਤੋਂ ਲੈ ਕੇ ਸਵੇਰੇ 5 ਵਜੇ ਦੇ ਵਿਚਕਾਰ ਜਾਗ ਆ ਜਾਂਦੀ ਹੈ, ਵੈਸੇ ਤਾਂ ਗ੍ਰਹਿਸਤੀ ਬੰਦੇ ਲਈ ਅੰਮ੍ਰਿਤ ਦਾ ਵੇਲਾ ਜਿਹੜਾ ਹੈ ਉਹ 4 ਵਜੇ ਤੋਂ ਸ਼ੁਰੂ ਹੋ ਜਾਂਦਾ ਹੈ।
ਸਵੇਰੇ 6 ਵਜੇ ਦਾ ਸਮਾਂ ਹੈ, ਪਰ ਕਈ ਵਾਰ ਕਈ ਭੈਣ ਭਰਾਵਾਂ ਨੂੰ 3 ਤੋਂ ਪਹਿਲਾਂ ਹੀ ਇੱਕ ਵਾਰ ਜਾਗ ਆਉਂਦੀ ਹੈ। ਆਪਣੇ ਆਪ ਹੀ ਅਚਾਨਕ ਉਹਨਾਂ ਦੀ ਅੱਖ ਖੁੱਲ੍ਹਦੀ ਹੈ ਤਾਂ ਕੁਝ ਲੋਕ ਉਹਨੂੰ ਅੱਧੀ ਰਾਤ ਸਮਝ ਕੇ ਸੌਂ ਜਾਂਦੇ ਹਨ। ਪਰ ਮਹਾਂਪੁਰਖ ਜੀ ਆਖਦੇ ਹਨ, 12 ਤੋਂ 5 ਵਜੇ ਦੇ ਵਿਚਕਾਰ ਜਦੋਂ ਵੀ ਜਾਗ ਆਵੇ, ਤੁਰੰਤ ਉੱਠ ਕੇ ਬੈਠ ਜਾਓ, ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਨਾਮ ਜਪੋ, ਕਿਉਂਕਿ ਇਹ ਵੇਲਾ ਬੜਾ ਹੀ ਪਾਵਰਫੁੱਲ ਵੇਲਾ ਹੈ। ਇਸ ਵੇਲੇ ਦੇ ਵਿੱਚ ਜਪਿਆ ਹੋਇਆ ਨਾਮ ਸਾਡੇ ਭਾਗ ਬਦਲ ਦੇਵੇਗਾ। ਇਸ ਵੇਲੇ ਦੇ ਵਿੱਚ ਜਪ ਕੇ ਅਸੀਂ ਆਪਣੇ ਗੁਰੂ ਸਾਹਿਬ ਜੀ ਦੀ ਬਹੁਤ ਸਾਰੀ ਕਿਰਪਾ ਨੂੰ ਹਾਸਿਲ ਕਰ ਸਕਦੇ ਹਾਂ। ਇਸ ਲਈ ਜੇ 12 ਤੋਂ 5 ਵਜੇ ਦੇ ਵਿਚਕਾਰ ਆਪਣੇ ਆਪ ਤੁਹਾਨੂੰ ਜਾਗ ਆ ਜਾਂਦੀ ਹੈ, ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ। ਜੇ ਜ਼ਿਆਦਾ ਨਹੀਂ ਜਪ ਸਕਦੇ ਤਾਂ ਇਹ ਦੋ ਸ਼ਬਦ ਜ਼ਰੂਰ ਜਪਿਆ ਕਰੋ। ਜਿਨ੍ਹਾਂ ਨੂੰ ਲੱਗਦਾ ਹੈ ਜੀ ਸਾਡੀ ਨੀਂਦ ਪੂਰੀ ਨਹੀਂ ਹੋਈ, ਮਹਾਂਪੁਰਖ ਜੀ ਆਖਦੇ ਹਨ, ਤੁਸੀਂ ਇਹ ਦੋ ਸ਼ਬਦਾਂ ਦਾ ਜਾਪ ਕਰਕੇ ਭਾਵੇਂ ਫਿਰ ਤੋਂ ਸੌਂ ਜਾਣਾ ਹੈ, ਪਰ ਜਪਿਓ ਜ਼ਰੂਰ। ਇਹ ਦੋ ਸ਼ਬਦ ਕਿਹੜੇ ਹਨ ਤੇ ਇਹਨਾਂ ਦੀ ਕੀ ਤਾਕਤ ਹੈ, ਇਸ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹਾਂ। ਇਹ ਦੋਵੇਂ ਹੀ ਸ਼ਬਦ ਆਪਾਂ ਨਾਲ-ਨਾਲ ਸਕਰੀਨ ਤੇ ਵੀ ਚਲਾ ਸਕਦੇ ਹਾਂ ਤਾਂ ਕਿ ਤੁਹਾਨੂੰ ਸਮਝ ਆ ਜਾਵੇ। ਜੋ ਇਹ ਦੋ ਸ਼ਬਦ ਹਨ, ਤੁਸੀਂ ਇਹਨਾਂ ਨੂੰ ਕੰਠ ਵੀ ਕਰ ਸਕਦੇ ਹੋ, ਕੰਠ ਤੋਂ ਭਾਵ ਕਿ ਯਾਦ ਕਰ ਸਕਦੇ ਹੋ, ਜੋ ਫਿਰ ਤੁਸੀਂ ਬਿਨਾਂ ਗੁਟਕਾ ਸਾਹਿਬ ਦੇ ਸਹਾਰੇ ਜਾਂ ਮੋਬਾਈਲ ਦੇ ਸਹਾਰੇ ਤੋਂ ਅੱਖਾਂ ਬੰਦ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਕਰ ਸਕਦੇ ਹੋ। ਕਿਉਂਕਿ ਸਾਧ ਸੰਗਤ ਜੀ, ਜੋ ਪਾਠ, ਜੋ ਸ਼ਬਦ ਜਾਪ ਸਾਨੂੰ ਕੰਠ ਹੋ ਜਾਂਦਾ ਹੈ, ਉਹ ਫਿਰ ਆਪਾਂ ਕਿਸੇ ਵੀ ਥਾਂ ਤੇ ਹੋਈਏ ਅਸੀਂ ਉਹ ਪਾਠ ਕਰ ਸਕਦੇ ਹਾਂ, ਉਹ ਸ਼ਬਦ ਦਾ ਜਾਪ ਕਰਕੇ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਨੂੰ ਹਾਸਿਲ ਕਰ ਸਕਦੇ ਹਾਂ। ਇਸ ਲਈ ਬਾਣੀ ਕੰਠ ਹੋਣੀ ਬਹੁਤ ਜ਼ਰੂਰੀ ਹੈ ਤੇ ਇਹ ਸ਼ਬਦ ਜਾਪ ਦੇ ਵਿੱਚ ਪਹਿਲਾ ਸ਼ਬਦ ਹੈ moolmantar da jaap. ਪੁਰਾਣੇ ਬਜ਼ੁਰਗ ਮੂਲ ਮੰਤਰ ਦੇ ਜਾਪ ਨੂੰ ਪਹਿਲੀ ਪੌੜੀ ਦਾ ਜਾਪ ਆਖਿਆ ਕਰਦੇ ਸਨ, ਕਿਉਂਕਿ moolmantar da jaap ਜਿਹੜਾ ਹੁੰਦਾ ਹੈ ਨਾ, ਜਿਹੜੀ japji sahib ਦੀ ਬਾਣੀ ਸ਼ੁਰੂਆਤ ਹੁੰਦੀ ਹੈ ਤੇ ਮੰਨਿਆ ਜਾਂਦਾ ਹੈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਮੂਲ ਹੈ, ਭਾਵ ਕਿ ਇਸ ਤੋਂ ਹੀ ਤਾਂ ਪਾਠ ਸਾਰਾ ਸ਼ੁਰੂ ਹੁੰਦਾ ਹੈ। ਅਤੇ ਮੂਲ ਮੰਤਰ ਦੇ ਜਾਪ ਜੀ ਦੇ ਬਾਰੇ ਮਹਾਂਪੁਰਖ ਜੀ ਦੱਸਦਿਆਂ ਹੋਇਆਂ ਆਖਦੇ ਹਨ, ਮੂਲ ਮੰਤਰ ਸਾਰੇ ਹੀ ਬ੍ਰਹਿਮੰਡ ਦੀ ਸ਼ਕਤੀ ਹੈ ਜਿਸ ਤੋਂ ਸਾਨੂੰ ਊਰਜਾ ਮਿਲਦੀ ਹੈ। ਇਹ ਉਹ ਸ਼ਕਤੀ ਦਾ ਭੰਡਾਰ ਹੈ। ਕਹਿੰਦੇ ਕਿ ਕੋਈ ਵੀ ਮਨੁੱਖ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਪਾਠ ਕਰ ਲਵੇ, ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰ ਦੇਣਗੇ। ਕਹਿੰਦੇ ਇੱਕ ਵਾਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਬਾਬਾ ਜੀ ਸਾਨੂੰ ਕੋਈ ਸਿਰੇ ਦੀ ਗੱਲ ਦੱਸੋ ਜਿਸ ਤੋਂ ਉੱਪਰ ਕੁਝ ਵੀ ਨਾ ਹੋਵੇ। ਤਾਂ ਕਹਿੰਦੇ ਮਹਾਂਪੁਰਸ਼ਾਂ ਨੇ ਕਿਹਾ, ਸਭ ਤੋਂ ਸਿਰੇ ਦੀ ਗੱਲ ਹੈ ਮੂਲ ਮੰਤਰ। ਬਾਬਾ ਜੀ ਨੇ ਕਿਹਾ, 1.25 ਲੱਖ moolmantar da jaap ਕਰ ਲਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵੀ ਬਚਨ ਹਨ, ਜੋ 1.25 ਲੱਖ moolmantar da jaap ਟਿਕ ਕੇ ਇੱਕ ਅਵਸਥਾ ਵਿੱਚ ਕਰ ਲਵੇਗਾ, ਉਹਦੇ ਘਰ ਦੇ ਵਿੱਚ ਕਦੇ ਵੀ ਕੋਈ ਬਲਾ ਨਹੀਂ ਰਵੇਗੀ।
ਕਿਸੇ ਪ੍ਰਕਾਰ ਦੀ ਕੋਈ ਮਾੜੀ ਸ਼ਕਤੀ ਦਾ ਪ੍ਰਭਾਵ ਉਸਦੇ ਪਰਿਵਾਰ ਤੇ ਨਹੀਂ ਪੈਂਦਾ। ਹਰ ਪ੍ਰਕਾਰ ਦੀ ਕਿਰਪਾ ਉਸ ਘਰ ਪਰਿਵਾਰ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇੰਨੀ ਤਾਕਤ ਹੈ moolmantar da jaap ਦੇ ਵਿੱਚ। ਤੇ moolmantar da jaap ਕੰਠ ਕਰਨਾ ਵੀ ਬੜਾ ਹੀ ਆਸਾਨ ਹੈ। moolmantar da jaap ਅੰਮ੍ਰਿਤ ਵੇਲੇ ਉੱਠ ਕੇ ਤਾਂ ਕਰਨਾ ਹੀ ਹੈ, ਬਲਕਿ ਤੁਰਦਿਆਂ ਫਿਰਦਿਆਂ, ਕੰਮ ਧੰਦੇ ਕਰਦਿਆਂ ਹੋਇਆਂ ਵੀ ਅਸੀਂ ਕਰ ਸਕਦੇ ਹਾਂ, ਸਫ਼ਰ 'ਚ ਵੀ ਕਰ ਸਕਦੇ ਹਾਂ। ਭਾਵ ਕਿ ਹਰ ਵੇਲੇ moolmantar da jaap ਅਸੀਂ ਕਰ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ। ਵੱਡੇ ਭਾਗ ਹਨ ਉਹਨਾਂ ਦੇ ਜਿਨ੍ਹਾਂ ਨੇ ਹਰ ਵੇਲੇ ਹਰ ਘੜੀ moolmantar da jaap ਕਰਦਾ ਹੀ ਰਹਿਣਾ ਹੁੰਦਾ ਹੈ। ਇਹ ਕਿਰਪਾ ਬੜੀ ਵੱਡੀ ਹੈ ਉਹਨਾਂ ਤੇ ਹੁੰਦੀ ਹੈ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਪ੍ਰਸੰਨ ਹੁੰਦੇ ਹਨ। ਸੋ ਪਹਿਲਾ ਸ਼ਬਦ ਜਪਿਆ ਹੋਇਆ ਮੂਲ ਮੰਤਰ ਹੈ ਜੀ, ਤੇ ਨਾਲ ਨਾਲ ਉਸ ਤੋਂ ਬਾਅਦ ਦੂਜਾ ਸ਼ਬਦ ਗੌੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਸਾਰਾ ਹੀ ਸ਼ਬਦ ਜੇਕਰ ਅਸੀਂ ਯਾਦ ਕਰ ਲਵਾਂਗੇ, ਭਾਵ ਕਿ ਕੰਠ ਕਰ ਲਵਾਂਗੇ, ਤਾਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਪਹਿਲਾਂ moolmantar da jaap ਕਰਨਾ ਹੈ, ਫਿਰ ਇਸ ਸ਼ਬਦ ਦਾ ਜਾਪ ਕਰਨਾ ਹੈ। ਗੁਰੂ ਸਾਹਿਬ ਜੀ ਦੀ ਬੇਅੰਤ ਕਿਰਪਾ ਹੋ ਜਾਵੇਗੀ। ਪਰ ਸਾਧ ਸੰਗਤ ਜੀ, ਆਪਾਂ ਕੋਈ ਵੀ ਪਾਠ ਕਰਦੇ ਹਾਂ, ਸ਼ਬਦ ਦਾ ਜਾਪ ਕਰਦੇ ਹਾਂ, ਕਿਸੇ ਵੀ ਤਰੀਕੇ ਨਾਲ ਆਪਾਂ ਭਜਨ ਬੰਦਗੀ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡਾ ਆਪਣੇ ਸਤਿਗੁਰੂ ਸੱਚੇ ਪ੍ਰਤੀ ਭਰੋਸਾ ਤੇ ਵਿਸ਼ਵਾਸ ਪੱਕਾ ਹੋਣਾ ਚਾਹੀਦਾ, ਸ਼ਰਧਾ ਵਿਸ਼ਵਾਸ ਹੋਣਾ ਚਾਹੀਦਾ। ਸਾਧ ਸੰਗਤ ਜੀ, ਮਹਾਂਪੁਰਖ ਜੀ ਆਖਦੇ ਹਨ, ਭਗਤੀ ਦੇ ਵਿੱਚ ਭਰੋਸਾ ਤੇ ਸ਼ਰਧਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜਿਸ ਭਗਤ ਦੇ ਮਨ ਵਿੱਚ ਭਰੋਸਾ ਹੈ, ਸ਼ਰਧਾ ਹੈ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਭਗਤ ਦੇ ਮਨ ਦੀਆਂ ਇੱਛਾਵਾਂ ਉਹਦੇ ਮਨ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਪੂਰੀਆਂ ਕਰ ਦਿੰਦੇ ਹਨ। ਜੋ ਮੰਗ ਲਿਆ ਉਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੇਣਾ ਹੀ ਦੇਣਾ ਹੁੰਦਾ ਹੈ। ਜਿਹੜੀ ਗੱਲ ਸੋਚ ਲਈ ਸਤਿਗੁਰ ਸੱਚੇ ਪਾਤਸ਼ਾਹ ਉਹ ਝਟਪਟ ਪੂਰੀ ਕਰ ਦੇਣਗੇ। ਇੰਨੀ ਤਾਕਤ, ਇੰਨੀ ਬਰਕਤ ਹੁੰਦੀ ਹੈ ਭਜਨ ਬੰਦਗੀ ਵਿੱਚ, ਨਾਮ ਦੇ ਵਿੱਚ। ਸਾਧ ਸੰਗਤ ਜੀ, ਸਾਨੂੰ ਇਹ ਜਾਪ ਕਰਕੇ ਖੁਦ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਇਸ ਲਈ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ। ਤੁਹਾਨੂੰ ਅੰਮ੍ਰਿਤ ਵੇਲੇ ਦੀਆਂ ਬਰਕਤਾਂ ਦਾ ਖੁਦ ਪਤਾ ਲੱਗ ਜਾਵੇਗਾ। ਮਨ ਵਿੱਚ ਸੰਤੋਖ, ਸਬਰ, ਸਾਰੇ ਹੀ ਗੁਣ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਹਨ। ਕਦੇ ਵੀ ਆਪਣੇ ਗੁਰੂ ਦਾ ਲੜ ਨਹੀਂ ਛੱਡਣਾ ਚਾਹੀਦਾ। ਕਿਸੇ ਸਿਆਣਿਆਂ ਦੇ, ਬਾਬਿਆਂ ਦੇ ਚੱਕਰਾਂ 'ਚ ਕਦੇ ਨਹੀਂ ਪੈਣਾ। ਜਿੰਨਾ ਚਿਰ ਸਾਡਾ ਭਰੋਸਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਕਾਇਮ ਰਹੇਗਾ, ਓਨੀ ਹੀ ਛੇਤੀ ਕਿਰਪਾ ਹੋਵੇਗੀ। ਸੋ ਆਪਣੀ ਜ਼ਿੰਦਗੀ ਦਾ ਨੇਮ ਪੱਕਾ ਬਣਾ ਲਓ। ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਹਰ ਰੋਜ਼ gurbani ਦਾ ਜਾਪ ਕਰਨਾ ਹੈ, ਨਾਮ ਜਪਣਾ ਹੈ, ਗੁਰੂ ਘਰੇ ਜਾਣਾ ਹੈ, ਗੁਰੂ ਦੀ ਖੁਸ਼ੀ ਤੇ ਬਰਕਤ ਨੂੰ ਹਾਸਿਲ ਕਰਨਾ ਹੈ, ਤਾਂ ਜੋ ਅੰਮ੍ਰਿਤ ਵੇਲੇ ਵੀ ਤੁਹਾਡੇ ਕੋਲੋਂ ਪਰਮਾਤਮਾ ਜੀ ਦੀਆਂ ਖੁਸ਼ੀਆਂ ਤੁਹਾਨੂੰ ਮਿਲ ਜਾਣ।
ਪਰਮਾਤਮਾ ਜੀ ਦੇ ਅੱਗੇ ਹਮੇਸ਼ਾ ਇਹੀ ਅਰਦਾਸ ਬੇਨਤੀ ਕਰਿਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਨਿਤਨੇਮ ਦੀ ਦਾਤ ਬਖਸ਼ੋ। ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰ ਦੇਣਗੇ। ਜਿਨ੍ਹਾਂ ਤੋਂ ਜ਼ਿਆਦਾ ਪਾਠ ਨਹੀਂ ਕੀਤਾ ਜਾਂਦਾ, ਉਹ ਸ਼ੁਰੂਆਤ japji sahib ਦੀ ਬਾਣੀ ਤੋਂ ਕਰ ਲਓ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਮਨ ਦੀਆਂ ਸਭ ਗੱਲਾਂ ਨੂੰ ਜਾਣਦੇ ਹਨ। ਇਹ ਸਮਾਂ ਨਹੀਂ ਵੇਖਦੇ ਕੌਣ ਕਿੰਨਾ ਸਮਾਂ ਭਗਤੀ ਵਿੱਚ ਬੈਠਿਆ, ਕਿੰਨਾ ਸਮਾਂ ਮੈਨੂੰ ਯਾਦ ਕੀਤਾ। ਉਹ ਤਾਂ ਬਸ ਆਪਣੇ ਪਿਆਰਿਆਂ ਦੇ ਮਨ ਦੀ ਸ਼ਰਧਾ ਵੇਖਦੇ ਹਨ ਕਿ ਮੇਰੇ ਪਿਆਰ ਵਿੱਚ ਭਿੱਜ ਕੇ ਕੋਈ ਕਿੰਨਾ ਚਿਰ ਬੈਠਾ, ਕਿੰਨਾ ਚਿਰ ਉਸਨੇ ਮੇਰੇ ਨਾਮ ਨੂੰ ਜਪਿਆ, ਮਨ ਤੇ ਭਰੋਸੇ ਦੇ ਨਾਲ ਕਿੰਨਾ ਸਮਾਂ ਮੈਨੂੰ ਯਾਦ ਕੀਤਾ। ਵਾਹਿਗੁਰੂ ਜੀ ਫਿਰ ਸਾਡੇ ਹਮੇਸ਼ਾ ਹੀ ਅੰਗ ਸੰਗ ਹੋ ਜਾਣਗੇ ਤੇ ਸਾਡੇ ਸਿਰ ਤੇ ਹਮੇਸ਼ਾ ਲਈ ਆਪਣਾ ਮਿਹਰ ਭਰਿਆ ਹੱਥ ਰੱਖ ਦੇਣਗੇ। ਸਾਧ ਸੰਗਤ ਜੀ, ਫਿਰ ਦੇਰੀ ਕਿਹੜੀ ਗੱਲ ਦੀ ਹੈ? ਅਸੀਂ ਅੱਜ ਤੋਂ ਹੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਈਏ, ਆਪਣੇ ਗੁਰੂ ਤੇ ਭਰੋਸਾ ਕਾਇਮ ਰੱਖ ਲਈਏ, ਤਾਂ ਵੇਖਿਓ ਪਰਮਾਤਮਾ ਜੀ ਦੀਆਂ ਸਾਰੀਆਂ ਦਾਤਾਂ ਸਾਨੂੰ ਮਿਲ ਜਾਣਗੀਆਂ। ਬਸ ਅਸੀਂ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਨਾਮ ਜਪਣਾ ਹੈ। ਇਹ ਤਾਂ ਕੋਈ ਔਖਾ ਕੰਮ ਨਹੀਂ। ਜਦੋਂ ਵੀ ਤੁਹਾਡੀ ਰਾਤ ਨੂੰ ਅਚਾਨਕ ਜਾਗ ਖੁੱਲ੍ਹ ਜਾਂਦੀ ਹੈ, ਉਸ ਨੂੰ ਰਾਤ ਹੀ ਸਮਝ ਕੇ ਦੁਬਾਰਾ ਨਹੀਂ ਸੌਂ ਜਾਣਾ, ਬਲਕਿ 5-10 ਮਿੰਟ ਤਾਂ ਪਰਮਾਤਮਾ ਜੀ ਦੇ ਲਈ ਤੁਸੀਂ ਕੱਢ ਹੀ ਸਕਦੇ ਹੋ। ਪਹਿਲਾਂ ਤਾਂ ਸ਼ੁਕਰਾਨਾ ਕਰੋ, ਫਿਰ ਥਿਰ ਕਰ ਬੈਸੋ ਹਰ ਜਨ ਪਿਆਰੇ ਸ਼ਬਦ ਦਾ ਜਾਪ ਕਰੋ, ਤਾਂ ਵੇਖ ਲੈਣਾ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।